ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲਗਭਗ ਤੁਹਾਨੂੰ 7-8 ਵਹਿੜਾਂ ਦਿਖਾਵਾਂਗੇ। ਸੂਈਆਂ ਸਵਾਈਆਂ ਵਿੱਚ ਕੁਝ ਹੈਗੇ ਗੱਭਣਾਂ, ਡਿਟੇਲ ਵੀ ਤੋਂ ਪੁੱਛਦੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਜੀ, ਪਿੰਡ lohekhra, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ।
9530801956 ਜੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਹੈ ਨਾ, ਸੂਈ ਸਵਾਈ, ਕਿਹੜਾ ਸੂਆ ਸੂਈ ਹੈ ਜੀ?
ਸੂਆ ਬਾਈ ਮਾਲਕਾਂ ਨੇ ਦੂਜਾ ਪਰ ਤੀਜਾ ਸੂਆ ਮੰਨ ਕੇ ਲਈ।
ਬੱਚਾ ਆ ਗਿਆ ਜਰਸੀ ਵਾਲਾ, ਜੇਰ ਜੂਰ ਓਕੇ ਆ?
ਬੱਚਾ ਜੀ ਬੱਚਾ। ਨਹੀਂ ਜੇਰ ਬਾਈ ਮਾੜੀ ਮੋਟੀ ਗੰਦ ਜਿਹਾ ਕੱਢਦੀ ਆ ਕਈ ਵਾਰ, 19 21 ਹਿਸਾਬ ਨਾਲ ਹੋ ਸਕਦੀ ਆ, ਪਰ ਜਿਹੜੀ ਗੱਲ ਆ ਵੀ ਦੱਸ ਕੇ ਦੇਵਾਂਗੇ ਵੀ ਵੈਸੇ ਉਹ ਪ੍ਰੋਪਰ ਪਈ ਹੋਈ, ਪਰ ਗੰਦ ਜਿਹਾ ਕੱਢਦੀ ਆ ਕਈ ਵਾਰ ਕਿ ਆਪਣੇ ਤੋਂ ਨਹੀਂ ਮਾੜਾ ਮੋਟਾ ਹੋ ਸਕਦਾ।
ਠੀਕ ਹੈ, ਥੋੜਾ ਲੜ ਹੈਗਾ ਅੰਦਰ। ਠੀਕ ਹੈ, ਧਾਰਾਂ ਧੂਰਾਂ ਓਕੇ ਆ?
ਧਾਰਾਂ ਧੁਰਾਂ ਦੇ ਇੱਕ ਨੰਬਰ।
ਕਿੰਨਾ ਕੁ ਦੁੱਧ ਹੋਊ ਹੁਣ?
ਦੁੱਧ ਬਾਈ ਹੁਣ 8 ਕਿਲੋ ਹੋਊਗਾ ਟਾਈਮ ਦਾ।
16 ਲੀਟਰ ਬੋਲੀ ਇਹ ਥੱਲੇ ਹਾਜ਼ਰ ਹੈਗੀ ਆ।
ਹਾਜ਼ਰ ਆ, ਹਾਜ਼ਰ।
ਕਿੰਨਵਾਂ ਦਿਨ ਆ ਸੂਈ ਨੂੰ?
ਸੂਈ ਨੂੰ ਅੱਜ ਹੈਗੇ ਨੇ ਇਹਨੂੰ ਨੌਵਾਂ ਨੂੰ, ਅੱਠਵਾਂ ਨੌਵਾਂ ਦਾ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਅੱਜ ਬਾਈ ਯਾਰ ਕੁਝ ਕਹਿ ਨਹੀਂ ਸਕਦੇ ਮਾਲਕਾਂ ਦਾ, ਹੁਣ ਇਹਦਾ ਕਹੀ ਗਏ ਨੇ 25-30 ਕਿਲੋ ਦੁੱਧ ਆ, ਪਰ ਹਲੇ ਜਿਹੜੀ ਸਟਾਰਟਿੰਗ ਦੁੱਧ ਦੀ ਇਹਦੀ ਮੰਨ ਕੇ 8 ਕਿਲੋ ਟਾਈਮ ਦੀ ਹੋਈ ਆ।
ਠੀਕ ਹੈ, 16 ਦੀ ਸਟਾਰਟਿੰਗ ਹੋਈ ਆ।
ਹਾਂ ਵੀ ਐਵੇਂ ਆਪਾਂ ਕਹਿ ਦਈਏ ਇੰਨਾ ਦੂ, ਕਿਉਂ ਗਰਮੀ ਦਾ ਟਾਈਮ ਆ, ਅਗਲਾ ਆਪਦੀ ਸਮਝ ਨਾਲ ਮੰਨ ਕੇ ਲੈ ਲੈ ਵੀ ਕਿੰਨਾ ਲੈ ਲੂ।
ਅੰਦਾਜ਼ਾ 23 24 ਜਿਹੜੀ ਹੈਗੀ ਆ।
ਹਾਂ 20 ਤੋਂ ਪਲੱਸ ਤਾਂ ਦੇ ਦੂ, 20 ਤੋਂ ਕੀ ਵਾਲਾ ਬਾਈ ਯਾਰ।
ਰੇਟ ਇਹਦਾ ਕੀ ਰਹੂ ਅੱਜ ਦਾ?
85,000 ਰੁਪਏ ਮਾਨਤਾਨ ਕਰਦੇ ਆਂ ਬਾਈ।
ਗੁੰਜਾਇਸ਼? ਠੀਕ ਹੈ, ਲੇਵਾ ਲੂਆ ਬਹੁਤ ਚੰਗਾ, ਹੱਕੀ ਮਾੜੀ ਨਾ। ਸੋ ਵੀਰੋ ਕੱਦ ਕਾਠ ਤੇ ਬੇਲ ਬੁਲ ਬਹੁਤ ਆ, 11 ਹਲਾਂ ਜਿੰਨੀ ਲੰਬੀ ਪਈ ਆ, ਹਵਾਨਾ ਬਹੁਤ ਸੋਹਣਾ, ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। 85,000 ਦੇ ਵਿੱਚੋਂ ਘਰਾਂ ਦਾ ਮਾਨਦਾਨ ਹੋ ਜੂ, ਸੂਈ ਸਵਾਈ ਆ, ਓਕੇ ਆ। ਅੱਗੇ ਦੂਜੇ ਨੰਬਰ ਤੇ ਹੈਗੀ ਐਰ ਸ਼ਹਿਰ।
ਇਹਦੇ ਬੱਚੀ ਮੰਗ ਰਾ ਬਾਈ।
ਇਹ ਕਿਹੜਾ ਸੂਆ ਸੂਈ ਆ ਜੀ?
ਪਹਿਲਣਾ ਬਾਈ।
ਪਹਿਲਾਂ ਦੰਦੋਂ ਕਿਵੇਂ ਆ?
ਦੰਦਾਂ ਦੀ ਮੰਨ ਕੇ ਦੁੱਖ ਦੇ ਚੌਕ ਦੇ ਚੱਕਰੇ।
ਚੌਕ ਦੇ ਪਿਓਰ ਐਰ ਸ਼ਹਿਰ।
ਹਾਂਜੀ, ਮਗਰ ਬੱਚੀ ਆ ਬਾਈ।
ਠੀਕ ਹੈ, ਮਗਰ ਬੱਚੀ ਐਚ ਐਫ ਦੀ ਪਿਓਰ। ਤੇ ਕਿੰਨਾ ਕੁ ਦੁੱਧ ਸਟਾਰਟਿੰਗ ਆ ਹੁਣ?
ਇਹਦਾ ਵੀ 7 ਕਿਲੋ ਵਾਂਗੂ ਸਟਾਰਟਿੰਗ ਹੈ ਜੀ।
14 ਕਿਲੋ ਬੋਲੀ ਸਟਾਰਟਿੰਗ ਆ, ਪਿਓਰ ਰੈਡਨ ਕਾਓ ਆ ਗਈ ਹੁਣ।
ਹਾਂਜੀ ਹਾਂਜੀ, ਪੂਰੀ ਜੀ ਠੰਡੀ ਸੀਲ ਆ ਬਾਈ, ਫਿੱਟ ਲੇਵੇ ਦੀ ਜਮਾ ਕੰਪੈਕਟ ਆਰਡਰ ਦੀ ਆ।
ਠੀਕ ਹੈ, ਤੇ ਜੇ ਜੋ ਜਮਾ ਓਕੇ ਆ ਬਿਲਕੁਲ, ਚੋਣ ਚਵਾ ਧਾਰਾ ਇੱਕ ਨੰਬਰ।
ਇਹਦੀ ਓਕੇ ਦੀ ਰਿਪੋਰਟ ਬਾਈ ਜਮਾ ਐਨ ਜਮਾ ਠੰਡੀ ਸੀਲ ਬਾਈ, ਨਿਆਣਾ ਪਾ ਕੇ ਮਰਜੀ ਬਹਿ ਜਾ, ਮਗਰ ਬੱਚੀ ਆ, ਫਿੱਟ ਫਿੱਟ ਲੇਵੇ ਦੀ ਆ, ਪੂਰੀ ਫੁੱਲ ਵੱਡੇ ਸਾਈਜ਼ ਦੀ।
ਠੀਕ ਹੈ, ਕੱਦ ਕਾਠ ਪੂਰਾ ਓਕੇ ਹੈ ਹਨਾ। ਕਿੰਨਾ ਕੁ ਦੁੱਧ ਪਾ ਦੂ ਹਾਈਐਸਟ?
ਇਹ 18 ਤੋਂ 20 ਕਿਲੋ ਦੁੱਧ ਦੇ ਦੂ ਬਾਈ।
ਭਾ ਕੀ ਰਹੂ ਇਹਦਾ?
ਭਾ ਇਹਦਾ ਵਾਜਬ ਰੇਟ 82,000 ਰੁਪਏ ਬਾਈ, ਮਾਨਤਾਨ ਕਰ ਦਿਆਂਗੇ ਬਾਈ,
ਗੁੰਜਾਇਸ਼ ਹੋ ਜਾਊਗੀ? ਠੀਕ ਹੈ, ਮੰਨ ਕੇ ਚੱਲ ਨੈਟ 81,000 ਦੀ ਹੋ ਜਾਊਗੀ।
ਹੋਰ ਦੇ ਦੇ।
ਠੀਕ ਹੈ, ਕੱਦ ਵਿੱਡ ਬਹੁਤ ਜ਼ਿਆਦਾ ਹੈ ਨਾ,
ਫੁੱਲ ਆ ਬਾਈ, ਵਧੀਆ ਠੰਡੀ ਸੀਲ ਆ, ਨਿਆਣਿਆਂ ਨੂੰ ਨਾ ਪਾ ਕੇ ਮਰਜੀ ਚੋਈ ਜਾ।
20 ਕਿਲੋ ਦੁੱਧ ਪਾਊ ਤੇ ਪਾਊ,
18 ਤੋਂ 20 ਕਿਲੋ ਦੁੱਧ ਮੰਨ ਕੇ ਲਵੇ। ਗਰਮੀ ਆ ਨਾ ਬਾਈ, ਅੱਗੇ ਸਿਆਲਾਂ 'ਚ ਤਾਂ ਇਹ ਜੀ ਇੰਨੇ ਲੇਵੇ ਦੇ ਹੀ 25 ਕਿਲੋ ਦੇ ਦਿੰਦੀਆਂ ਨੇ।
ਜਾਇਜ਼ ਗੱਲ ਆ।
ਗਰਮੀ ਆ, ਥਣ ਵਧੀਆ ਸੋਹਣਾ ਲੱਗਿਆ ਹੋਇਆ ਪੂਰਾ,
ਸੋ ਮੁੱਠੀ ਵਾਲਾ ਸੋਹਣਾ ਥਣ ਆ, ਚਾਹੇ ਹੱਥੀ ਚਵਾਈ ਕਰ ਲਈਏ, ਤੇ ਮਿਲਕ ਮੀਨ ਵਗੈਰਾ ਸੋਹਣੀ ਚੰਗੀ ਦਿਖਾਈ ਦੇ।
ਮਗਰ ਬੱਚੀ ਬਹੁਤ ਚੰਗੀ ਆ।
ਠੀਕ ਹੈ, 10,000 ਦੇ ਬੱਚੀ ਹੋਈ ਹੈ ਮਗਰ। ਤੇ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਜੀ, ਦੋ ਦੰਦ, ਪਹਿਲਾ ਸੂਆ ਸੂਈ ਆ?
ਇਹ ਬਈ ਦੋ ਦੰਦ ਆ। ਹਾਂਜੀ, ਪਹਿਲਾ ਸੂਆ ਇਹਦੇ ਥੱਲੇ ਹੈਗਾ ਹੁਣ 25-26 ਕਿਲੋ ਬੋਲੀ।
25 ਕਿਲੋ ਦੁੱਧ ਨੈਟ ਇਹ ਥੱਲੇ ਹਾਜ਼ਰ ਆ ਹਨਾ। ਅੰਦਾਜ਼ਾ ਫਿਰ ਤਾਂ 25 ਕਿਲੋ ਸਟਾਰਟਿੰਗ ਕਰੀ ਫਿਰ।
30 ਤੋਂ ਬਾਹਰ ਦੇ ਦੂ ਬਾਈ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੈਗਾ ਅੱਜ ਚੌਥਾ ਦਿਨ।
ਬੱਚਾ ਹੈਗਾ ਨਾਲ?
ਹਾਂ, ਮੇਲ ਆ ਜਮਾ।
ਬੱਚਾ ਮੇਲ ਕਾਫ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਹੀ ਦੇਵਾਂਗੇ ਬਾਈ 1.45।
1,45,000 ਦੀ।
ਹਾਂ, ਵੱਡੀ ਬੱਚੀ ਆ ਬਾਈ।
ਦੁੱਧ ਹੁਣ 20 ਤੋਂ ਬਾਹਰ ਹਾਜ਼ਰ ਹੈਗਾ,
25 ਕਿਲੋ ਬਾਈ ਹੁਣ ਤਿਆਰ।
ਚਵਾ ਦਾਂਗੇ ਦੋ ਟਾਈਮ।
ਹਾਂ ਹਾਂ ਬਾਈ,
ਸੋ ਪੂਰੀ ਜਿੰਦ ਜਾਨ ਵਾਲੀ ਸਮੀ ਬੜੀ ਵੀ 30 ਤੋਂ ਪਾਰ ਦੇ ਦੂਗੀ।
ਹਾਂ।
ਮੁੱਲ ਦੱਸਿਆ ਇਹਦਾ?
1.45।
ਠੀਕ ਹੈ। ਅੱਗੇ ਆ ਗਈ ਚੌਥੇ ਨੰਬਰ ਤੇ।
ਇਹ ਰਾਤ ਸੂਈ ਆ ਬਾਈ, ਜੇਰ ਵਗੈਰਾ ਡਨ ਆ, ਓਕੇ ਦੀ ਰਿਪੋਰਟ ਜਮਾ।
ਠੀਕ ਹੈ।
ਤੇ ਦੁੱਧ ਦਾ 27-28 ਕਿਲੋ ਦੁੱਧ ਦੀ ਰਿਪੋਰਟ ਆ ਪਿਛਲੇ ਸੂਏ ਦੀ। 25 ਕਿਲੋ ਦੁੱਧ ਜਿਹੜਾ ਵੀਰ ਜੈਨੂਅਨ ਮੰਨ ਕੇ ਲੈ ਲੈਣਾ।
ਬੱਚਾ ਕੀ ਆ ਗਿਆ?
ਮੇਲ ਆ ਬਾਈ ਮਗਰ ਇਹਦੇ।
ਠੀਕ ਹੈ।
ਚਵਾਈ ਵਾਲਾ ਮੰਨ ਕੇ ਥਣ ਥਣ ਬਹੁਤ ਸੋਹਣਾ ਲੱਗਿਆ।
ਇਹਦਾ ਭਾਵ ਯਾਰ ਕੀ ਆ?
ਇਹਦਾ ਬਾਈ 95,000।
95,000।
ਟੌਪ ਦੀ ਗਾਵਾਂ ਨੇ ਬਾਈ, ਬਾਕੀ ਆਪਦੀ ਜਦੋਂ ਵੀ ਆਉਣਾ ਬੰਦਾ ਤਸੱਲੀ ਕਰ ਲੂਗਾ ਨਾ ਆਰਾਮ ਨਾਲ।
ਦੁੱਧ 25 ਤੋਂ ਪਾਰ ਪਾ ਦੂ।
ਵਧੀਆ ਬੰਦੇ ਕੋਲੇ। ਬਾਕੀ ਬਾਈ ਜਿਵੇਂ ਮੌਸਮ ਜਿਹਾ ਮਾੜਾ ਸੈੱਟ ਹੋ ਗਿਆ, 30 ਕਿਲੋ ਦੁੱਧ ਵਾਲੀ ਗਾਂ ਇਹ।
ਤੇ ਬਾਕੀ ਥਣ ਜਮਾ ਨਿਖੜਵਾ ਹਨਾ।
ਹਾਂ,
ਚੋਣ ਚਵਾ ਧਾਰਾਂ ਦੇ ਇੱਕ ਨੰਬਰ,
ਇੱਕ ਨੰਬਰ ਆ ਬਾਈ, ਮੰਨ ਕੇ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੈ, ਸਾਰਾ ਕੁਝ ਗਾਰੰਟੀ ਹੈ ਇਹਦੇ।
ਧਾਰ ਤੇ ਜੇਰ। ਠੀਕ ਹੈ। ਅੱਗੇ ਆ ਗਈ 1 2 3।
ਅੱਗੇ ਬਾਈ ਇਹ ਕੱਚੀ ਆ ਵੈੜ, ਇੱਕ ਵੈੜ ਇਹ ਆ, ਇਹਨੇ ਮੰਨ ਕੇ ਦੁੱਧ ਦਿੱਤਾ 23-24 ਕਿਲੋ, 12-13 ਦਿਨਾਂ ਦੀ ਨਰਮ ਆ।
ਠੀਕ ਹੈ। ਨਾੜਾਂ ਨਾਲ ਗੁੰਦੀ ਪਈ ਆ।
ਹਾਂ, 72,000 ਰੁਪਏ ਦੀ ਵੱਛੀ ਦੇ ਦਾਂਗੇ।
ਦੁੱਧ ਕਿੰਨਾ ਐਤਕੀ ਮੰਨ ਕੇ ਚੱਲੇ?
25 ਕਿਲੋ ਦੁੱਧ ਦੇ ਦੇਣਾ ਬਾਈ ਇਹਨੇ,
25 ਕਿਲੋ ਤੇ ਹੈ ਵੀ ਫਿੱਟ ਫਾਟ ਹਨਾ।
ਫਿੱਟ ਫਾਟ ਬਾਈ।
ਸਿਰਫ 75,000 ਦੀ, 72,000 ਸਿਰਫ।
72 ਦੀ।
ਸੋ ਨਾੜਾ ਦੇਖੋ ਜਿਵੇਂ ਕਿਆ ਬਾਤ ਹੈ, ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ ਆ ਉਦਾਂ ਇਹਦਾ ਹਵਾਨਾ ਦਿਖਾਈ ਦਿੰਦਾ।
ਬਹੁਤ ਵਧੀਆ।
ਸਿਰਫ 72,000 ਰੁਪਏ ਦੇ ਵਿੱਚ ਦੂਆ ਸੂਆ ਸੂੰਦੀ ਆ। ਰਾਜੀ ਬਹੁਤ ਆ। ਚਾਰੂ ਦੇਖੋ ਦੰਦਿਆਂ ਵੜਦੀ ਤੁਰੀ ਜਾਂਦੀ, ਖੁਰਲੀ ਖਾਣ ਤੱਕ ਜਾਂਦੀ ਆ। ਫੁੱਲ ਸਾਈਜ਼ ਆ, ਫੁੱਲ ਬਰੀਡ ਆ। ਸੋ ਵੀਰੋ ਬਾਕੀ ਵੀਰ ਕੋਲ ਮੱਝਾਂ ਵੀ ਖੜੀਆਂ, 11 ਮੱਝਾਂ ਖੜੀਆਂ, ਵਿੱਚ ਇੱਕ ਦੋ ਤਿੰਨ ਕੁ ਗੱਭਣਾਂ ਤੇ ਬਾਕੀ ਲਗਭਗ ਤਕਰੀਬਨ ਹੈਗੀਆਂ ਸਾਰੇ ਸੂਈਆਂ ਵੀ ਆ। ਤੇ 1,20,000 ਤੋਂ ਲੈ ਕੇ 2 ਲੱਖ ਦੇ ਰੇਟ ਦੇ ਵਿੱਚ ਦੇ ਵੀਰ ਕੋਲ ਮੱਝਾਂ ਗੀਆਂ। ਸੋ ਲੇਵਲ ਲੂਵੇ ਦੇਖੋ, ਪੂਰੇ ਸਾਫ ਸੁਥਰੇ ਸੂਈਆਂ ਸਮਾਈਆਂ ਮੱਝਾਂ ਵੀ ਤੁਹਾਨੂੰ ਮਿਲਣਗੀਆਂ ਜਦੋਂ ਤੁਸੀਂ ਇੱਥੇ ਪਹੁੰਚੋਗੇ। ਬਾਕੀ ਗਾਵਾਂ ਤਾਂ ਹਾਜ਼ਰ ਹੁੰਦੀਆਂ 24 ਘੰਟੇ। ਇਸ ਟਾਈਮ 11 ਤੋਂ 12 ਮੱਝਾਂ ਹਾਜ਼ਰ ਖੜੀਆਂ। 95308 01950, ਪਿੰਡ lohekhra, ਜ਼ਿਲ੍ਹਾ ਸੰਗਰੂਰ ਦਾ ਪੈ ਜਾਂਦਾ। ਪਹਿਲੇ ਨੰਬਰ ਤੇ ਇੱਕ ਆਪਾਂ ਬੂਰੀ ਝਲਕ ਮਰਾ ਦਿੰਦੇ ਆ। ਤਾਜੀ ਸੂਈ ਵੀ ਹਾਲੇ ਬੌਲੇ ਦੇ ਵਿੱਚ ਹੀ ਆ, ਰਾਤ ਦੀ ਸੂਈ ਵੀ ਆ। ਸੋ ਮੂੰਹ ਮੱਥਾ ਦੇਖੋ, ਪੂਰੇ ਟੌਪ ਕਲਾਸ ਨਗੀਨੇ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆਗੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।